ਸਾਡਾ ਦੇਸ਼ ਦੋ ਭਾਰਤਾਂ 'ਚ ਆ। ਇੱਕ ਭਾਰਤ ਉਹ ਜਿਹੜਾ ਰਾਤ ਦੇ 12-1 ਵਜੇ ਤਾਈਂ ਉੱਥੇ ਲਹਿਰੇ ਬਹਿਰੇ ਲੱਗੇ ਸ਼ਹਿਰਾਂ ਦੇ ਵਿੱਚ ਨੋਟਾਂ, ਲੋਕਾਂ ਕੋਲ ਬਹੁਤ ਨੋਟ ਨੇ, ਮਹਿੰਗੇ ਮਹਿੰਗੇ ਹੋਟਲਾਂ 'ਚ ਰੋਟੀ ਖਾਂਦੇ ਨੇ। ਇੱਕ ਪੰਜ ਸਿਤਾਰੇ ਹੋਟਲ ਵਿੱਚ ਜਾ ਕੇ ਜੇ ਇੱਕ ਬੰਦੇ ਦਾ 50, 10,000 ਰੁਪਇਆ ਰੋਟੀ ਦਾ ਬਿੱਲ ਵੀ ਦੇ ਸਕਦੇ ਨੇ, ਇੰਨੀ ਉਹਨਾਂ ਦੀ ਸਮਰੱਥਾ ਹੈ। ਗੱਡੀਆਂ ਮੋਟਰਾਂ ਇੱਕ ਇੱਕ ਘਰ ਵਿੱਚ ਤਿੰਨ ਤਿੰਨ ਚਾਰ ਚਾਰ ਖੜੀਆਂ। ਬੱਚੇ ਜਿਹੜੇ ਨੇ ਉਹਨਾਂ ਦੇ, ਉਹ ਚੰਗੇ ਤੋਂ ਚੰਗੇ ਤੋਂ ਚੰਗੇ ਸਕੂਲ ਵਿੱਚ ਪੜ੍ਹ ਰਹੇ ਨੇ। ਸਾਰਿਆਂ ਦੇ ਕੋਲ ਇਲਾਜ ਜੋਗੇ ਪੈਸੇ ਨੇ ਤੇ ਜ਼ਿੰਦਗੀ ਜਿਹੜੀ ਆ ਉਹਨਾਂ ਦੀ ਕਾਫੀ ਸੰਤੁਸ਼ਟ ਹੈ। ਦੂਸਰਾ ਭਾਰਤ ਆ ਪੇਂਡੂ ਬੈਠਾ, ਜਿਹਦੇ ਵਿੱਚ ਗਰੀਬ ਆਦਮੀ ਦੇ ਕੋਲ ਸਹੀ ਮਾਇਨਿਆਂ ਵਿੱਚ ਛੱਤ ਹੈ ਨਹੀਂ ਗੀ ਹਲੇ ਪੱਕੀ, ਸਹੀ ਮਾਇਨਿਆਂ ਵਿੱਚ ਉਹਨਾਂ ਦੇ ਕੋਲ ਬਾਇੱਜ਼ਤ ਰੋਟੀ, ਰੋਟੀ ਤਾਂ ਹੈ ਪਰ ਆ ਜਿਹੜੀ ਸਰਕਾਰਾਂ ਦਿੰਦੀਆਂ ਨੇ ਕਣਕ, ਬਾਇੱਜ਼ਤ ਰੋਟੀ ਨਹੀਂ ਗੀ। ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਤੇ ਮਜਬੂਰ ਨੇ ਜਿੱਥੇ ਟੀਚਰ ਨਹੀਂ ਹਨ। ਉਹਨਾਂ ਦੇ ਮਾਪੇ ਉਹਨਾਂ ਸਰਕਾਰੀ ਹਸਪਤਾਲਾਂ 'ਚ ਧੱਕੇ ਖਾਣ ਨੂੰ ਮਜਬੂਰ ਨੇ ਜਿੱਥੇ ਡਾਕਟਰ ਨਹੀਂ ਹਨ, ਜਿੱਥੇ ਦਵਾਈਆਂ ਨਹੀਂ ਹਨ। ਬਹੁਤ ਸਾਰੇ ਪੇਂਡੂ ਲੋਕ ਇਲਾਜ ਦੁੱਖੋਂ ਮਰ ਜਾਂਦੇ ਨੇ। ਇਹ ਹੈ ਸਾਡੇ ਪੇਂਡੂ ਭਾਰਤ ਦੀ ਤਸਵੀਰ। ਅੱਛਾ, ਅਫਸੋਸ ਇਸ ਗੱਲ ਦਾ ਕਿ ਪੇਂਡੂ ਭਾਰਤ 65% ਤੇ ਸ਼ਹਿਰੀ ਭਾਰਤ 35 ਪੈਸੇ, ਤੇ 35 ਪੈਸੇ ਵਾਲੇ ਦੀ ਚੜ੍ਹਤ ਤੇ 65% ਉਹ ਥੱਲੇ, ਤੇ 35 ਦੇ ਵਕੀਲ ਸਾਰੇ ਲੋਕ ਸਭਾ ਦੇ ਮੈਂਬਰ ਤੇ 65 ਦਾ ਵਕੀਲ ਕੋਈ ਲੋਕ ਸਭਾ ਦਾ ਮੈਂਬਰ ਨਹੀਂ, ਕੋਈ ਰਾਜ ਸਭਾ ਦਾ ਮੈਂਬਰ ਨਹੀਂ, ਕੋਈ ਐਮਐਲਏ ਨਹੀਂ। ਕਿਉਂ? ਇਹ ਕਿਉਂ ਹੈ ਕਿ 543 ਦੇ ਹਾਊਸ ਵਿੱਚ, ਲੋਕ ਸਭਾ 'ਚ ਬਹੁ ਗਿਣਤੀ ਜੱਟਾਂ ਦੇ, ਕਾਮਿਆਂ ਦੇ ਮੁੰਡੇ ਜਾਂਦੇ ਨੇ ਜਿਹੜੇ ਰਿਜ਼ਰਵੇਸ਼ਨ 'ਚ ਆ। ਪਰ ਉੱਥੇ ਕਾਨੂੰਨ ਕਿਹਦੇ ਪਾਸ ਕੀਤੇ ਜਾਂਦੇ ਨੇ? ਅੰਬਾਨੀਆਂ ਦੇ, ਅਡਾਨੀਆਂ ਦੇ, ਟਾਟਿਆਂ ਦੇ, ਬਿਰਲਿਆਂ ਦੇ, ਕਾਰਖਾਨੇਦਾਰਾਂ ਦੇ, ਫੈਕਟਰੀ ਵਾਲਿਆਂ ਦੇ। ਤੁਹਾਨੂੰ ਪਤਾ ਵਾ, ਅੱਛਾ ਤੁਸੀਂ ਮੰਨਣਾ ਨਹੀਂ ਮੇਰੀ ਗੱਲ। ਆ ਪਾਣੀ ਬਾਅਦ ਚ ਵੰਡਣਾ ਜੀ, ਲੱਡੂ ਬਾਅਦ ਚ, ਬਾਅਦ ਚ, ਬਾਅਦ ਚ, ਇਮੀਡੀਏਟਲੀ ਬਾਅਦ, ਬਾਅਦ, ਬਾਅਦ। ਜਿੱਥੇ 2 ਘੰਟੇ ਦੇ ਬੈਠੇ ਹੋ, ਨਹੀਂ ਤਾਂ ਹੋ ਥੋੜੀ ਦੇਰ। ਮੈਂ ਕਹਿ ਰਿਹਾ ਸੀ, ਤੁਸੀਂ ਮੰਨਣਾ ਨਹੀਂ, ਮੇਰੀਆਂ ਭੈਣਾਂ ਨੇ ਕਹਿਣਾ ਕਿ ਝੂਠ ਬੋਲਦਾ।
ਤੁਹਾਨੂੰ ਪਤਾ ਵਾ ਕਿ ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ 10 ਸਾਲਾਂ ਦੇ ਵਿੱਚ ਕਿੰਨਾ ਕਰਜ਼ਾ ਮਾਫ ਕੀਤਾ ਅਮੀਰਾਂ ਦਾ? ਤੁਸੀਂ ਮੰਨਣਾ ਹੀ ਨਹੀਂਗਾ, ਤੁਸੀਂ ਕਹਿਣਾ ਐਵੇਂ ਮਾਰਦਾ ਹੈ, ਪਰ ਇਸ ਲੋਕ ਸਭਾ ਦੀ ਇਨਫੋਰਮੇਸ਼ਨ ਹੈ। 15 ਲੱਖ ਕਰੋੜ ਰੁਪਈਆ। ਪੰਜਾਬ ਦਾ ਸਾਰੀ ਸਰਕਾਰ ਦਾ ਖਰਚਾ ਇੱਕ ਸਾਲ ਦਾ 1.5 ਲੱਖ ਕਰੋੜ ਆ, 10 ਗੁਣਾ ਜ਼ਿਆਦਾ ਅਮੀਰਾਂ ਦਾ, ਜਿਹੜੇ ਪਹਿਲਾਂ ਹੀ ਬੜੇ ਅਮੀਰ ਨੇ, ਉਹਨਾਂ ਦਾ ਮੋਦੀ ਨੇ 15 ਲੱਖ ਕਰੋੜ ਮਾਫ ਕੀਤਾ। ਅੱਜ ਇਹਨਾਂ ਦਾ ਮੈਂ ਨਾਮ ਲਿਆ ਔਰ ਇਹ ਹਨ ਕੋਈ 100, 200, 150 ਕੰਪਨੀ, ਲੋਕੀ ਨਹੀਂ, ਪਰਿਵਾਰ ਨਹੀਂ, ਕੰਪਨੀਆਂ। ਤੇ ਆ ਜਿਹੜੇ ਤੁਸੀਂ ਬੈਠੇ ਹੋ ਪੰਜਾਬ ਦੇ ਲੋਕੀ, ਆ ਸਾਰੇ ਪੰਜਾਬ ਦੇ ਖੇਤ ਮਜ਼ਦੂਰ, ਬੇਜ਼ਮੀਨਾਂ ਅਤੇ ਕਿਸਾਨ ਦਾ ਕਰਜ਼ਾ 1 ਲੱਖ ਕਰੋੜ ਤੇ ਕਿੰਨੇ ਘਰਾਂ ਦਾ ਵਾ? 13 ਤੋਂ 14 ਲੱਖ ਪਰਿਵਾਰਾਂ ਦਾ ਹੈ। ਪਰ ਕਿਸੇ ਨੇ ਉੱਥੇ ਗੱਲ ਹੀ ਨਹੀਂ ਕੀਤੀ। ਤੁਹਾਡਾ ਵਕੀਲ ਹੀ ਹੈ ਨਹੀਂਗਾ ਉੱਥੇ, ਕਿਸੇ ਨੇ ਪੱਖ ਹੀ ਨਹੀਂ ਰੱਖਿਆ। ਉਹ ਕਿ ਤੁਸੀਂ 15 ਲੱਖ ਉਹਨਾਂ ਦਾ ਮਾਫ ਕਰਤਾ, ਉਹ 15ਵਾਂ ਹਿੱਸਾ ਸਾਡਾ ਵੀ ਮਾਫ ਕਰ ਦਿਓ। ਤੁਹਾਡਾ ਵਕੀਲ ਕੋਈ ਹੋਊਗਾ ਤਾਂ ਉਹੀ ਬੋਲੂਗਾ ਨਾ। ਅਦਾਲਤ ਵਿੱਚ ਕੇਸ ਲੜਿਆ ਜਾਂਦਾ, ਇੱਕ ਪਾਸੇ ਸਰਕਾਰ ਦਾ ਪੱਖ, ਇੱਕ ਪਾਸੇ ਗੁਨਾਹਗਾਰ ਦਾ ਪੱਖ, ਆਪਣਾ ਪੱਖ ਹੀ ਹੈ ਨਹੀਂ ਸੀ। ਔਰ ਦੂਸਰਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਤਿੰਨ ਵਾਰੀ ਐਮਐਲਏ ਰਿਹਾ, ਮੈਂ ਵਿਰੋਧੀ ਧਿਰ ਦਾ ਆਗੂ ਰਿਹਾ ਜਿੱਦਾਂ ਬਾਜਵਾ ਸਾਹਿਬ ਨੇ। ਮੈਂ ਤੁਹਾਨੂੰ ਗਵਾਹੀ ਦੇਣਾ, ਗਵਾਹੀ, ਉੱਥੇ ਦੇਖਿਆ ਆਪਣੀ ਅੱਖਾਂ ਨਾਲ, 117 ਐਮਐਲਏ ਚੁਣ ਕੇ ਜਾਂਦੇ ਨੇ ਤੇ 100 ਸੁੱਚੇ ਮੂੰਹ ਮੁੜ ਕੇ ਵਾਪਸ ਆਉਂਦਾ ਆ। ਤੁਹਾਡਾ ਉੱਗੋ ਕੇ ਆ ਬਾਹਰ ਜੇਸੀਬੀਆਂ ਚਲਾ ਕੇ ਪੁਲਿਸ ਦੇ ਸਹਾਰੇ ਨਾਲ ਪਿੰਡਾਂ 'ਚ ਕੀਤੇ ਹੋਏ ਚੰਗੇ ਕੰਮਾਂ ਨੂੰ ਤਾਂ ਢਾਹ ਸਕਦਾ ਵਾ, ਪਰ ਇਹ ਸ਼ਬਦ ਨਹੀਂ ਬੋਲ ਸਕਦਾ ਉਸ ਵਿਧਾਨ ਸਭਾ ਵਿੱਚ ਜਿੱਥੇ ਤੁਸੀਂ ਇਹਨੂੰ ਚੁਣ ਕੇ ਭੇਜਿਆ। ਐਡਾ ਕਾਇਰ, ਐਡਾ ਕਮਜ਼ੋਰ, ਔਰ ਇਹਦੇ ਕੋਲ ਕੋਈ ਲਿਆਕਤ ਨਹੀਂ ਗੀ, ਇਹਦੇ ਅੰਦਰ ਕੋਈ ਤੱਥ ਨਹੀਂ ਗੇ। ਬੋਲਣ ਵਾਸਤੇ ਲੱਤਾਂ 'ਚ ਜਾਨ ਚਾਹੀਦੀ ਆ, ਮਨ ਵਿੱਚ ਵਿਚਾਰ ਚਾਹੀਦੇ ਨੇ ਮੇਰੇ ਵੀਰੋ। ਠੀਕ ਹੈ, ਤੁਸੀਂ ਚੁਣ ਦਿੱਤਾ, ਐਮਐਲਏ ਬਣ ਗਿਆ, ਹੁਣ 5 ਸਾਲ ਤੋਂ ਪਹਿਲਾਂ ਤਾਂ ਲੱਥੂਗਾ ਨਹੀਂ, ਪਰੰਤੂ ਬਹੁਤੇ ਸੁੱਚੇ ਮੂੰਹ ਮੁੜਦੇ ਨੇ। ਤੇ ਉਹ ਤਾਂ 543 ਦਾ ਹਾਊਸ ਹੈ, ਦੇਸ਼ ਦਾ ਸਾਰਾ ਮੀਡੀਆ ਹੁੰਦਾ ਉੱਥੇ, ਇੰਟੈਲੀਜੈਂਟ, ਬਹੁਤ ਹੁਸ਼ਿਆਰ ਅਫਸਰ ਬੈਠੇ ਨੇ ਉੱਥੇ। ਤਾਂ ਪਹਿਲਾਂ ਹੀ ਆਮ ਬੰਦੇ ਦੇ ਲੱਤਾਂ ਕੰਬਦੀਆਂ ਬੋਲਣ ਲੱਗੇ। ਉੱਥੇ ਬੋਲਣ ਵਾਸਤੇ ਬਹੁਤ ਜ਼ਿਆਦਾ ਆ ਪਿੱਛੋਂ ਚੁੱਪ ਕਰਾ ਲਿਆ ਸਭ। ਉਹ ਪਿੱਛੇ ਕੌਣ ਬੈਠੇ ਆ? ਬੀਬੀਆਂ ਨੂੰ ਕਹੋ। ਉੱਥੇ ਬੋਲਣ ਲਈ ਤਾਂ ਫਿਰ ਹੋਰ ਵੀ ਜ਼ਿਆਦਾ ਹਿੰਮਤ ਚਾਹੀਦੀ ਹੋਊਗੀ। ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲਾ ਬੜਾ ਤਕੜਾ, ਨਹੀਂ, ਮੈਂ ਨਹੀਂ ਕਹਿੰਦਾ ਕਿ ਇਕੱਲਾ ਮੈਂ ਮਿਟਾ ਦੂੰ ਸਭ ਕੁਝ ਜਾਂ ਤੁਹਾਨੂੰ 2, 4, 6 ਮਹੀਨਿਆਂ ਵਿੱਚ ਤੁਹਾਨੂੰ ਰਜਾ ਦੂੰਗਾ, ਨਹੀਂ। ਪਰ ਇੱਕ ਗੱਲ ਮੰਨ ਕੇ ਚੱਲਿਓ ਕਿ ਖਹਿਰਾ ਉੱਥੇ ਮੂਕ ਦਰਸ਼ਕ ਨਹੀਂ ਬਣ ਕੇ ਬੈਠੇਗਾ। ਤੁਹਾਡੇ ਸਾਰੇ ਮੁੱਦਿਆਂ ਦੀ ਗੱਲ ਉੱਥੇ ਲੋਕ ਸਭਾ ਵਿੱਚ ਠੋਕ ਵਜਾ ਕੇ ਬੋਲੇਗਾ। ਇਹਨਾਂ ਵਾਂਗੂ ਬੰਧੂਆ ਮਜ਼ਦੂਰ ਨਹੀਂ ਬਣੇਗਾ। ਇਹ 92 ਤੁਸੀਂ ਭੇਜੇ, ਇਹ ਬੰਧੂਆ ਮਜ਼ਦੂਰ ਨੇ। ਦੱਸੋ ਮੈਨੂੰ ਕਿੱਦਣ ਬੋਲੇ? ਤੁਹਾਨੂੰ ਮੁੱਦੇ ਗਿਣਾਉਣਾ ਮੈਂ। ਸਭ ਤੋਂ ਪਹਿਲਾਂ ਗਰੀਬਾਂ ਦੇ 25 ਬੰਦੇ ਮਾਰ ਗਏ ਦਲਿਤਾਂ ਦੇ ਗੁਜਰਾ ਪਿੰਡ ਵਿੱਚ ਇੱਥੇ ਜਾਲੀ ਜੀ ਜ਼ਹਿਰੀਲੀ ਸ਼ਰਾਬ ਪੀ ਕੇ। ਦੱਸੋ ਮੈਨੂੰ ਕਿਹੜਾ ਬੋਲਿਆ ਮੀਤ ਹੇਅਰ ਦੇ ਨਾਲ ਦਾ? ਆ ਉਹ ਤੋਂ ਅੱਗੇ ਚਲੋ, ਆ ਸਿੱਧੂ ਮੂਸੇ ਵਾਲੇ ਦਾ ਕਤਲ ਹੋ ਗਿਆ 2 ਸਾਲ ਪਹਿਲਾਂ। ਇਹਨਾਂ ਦੀ ਬੇਵਕੂਫੀ ਕਰਕੇ, ਸਿਕਿਉਰਿਟੀ ਵਿਡਰਾਅ ਕਰਕੇ ਇਹਨਾਂ ਨੇ ਸਾਰੀ ਫੇਸਬੁੱਕ ਤੇ ਪਾਤੀ। ਗੈਂਗਸਟਰਾਂ ਨੇ 24 ਘੰਟਿਆਂ ਦਾ ਉਹਦਾ ਕਤਲ ਕਰਤਾ। 2 ਸਾਲ ਹੋ ਗਏ, ਬਲਕੌਰ ਸਿੰਘ ਧੱਕੇ ਖਾ ਰਿਹਾ ਇਨਸਾਫ ਲਈ। ਗੈਂਗਸਟਰ ਅੰਦਰੋਂ ਟੀਵੀ ਦੀਆਂ ਇੰਟਰਵਿਊਆਂ ਦੇ ਰਹੇ ਨੇ। ਦੱਸੋ ਮੈਨੂੰ ਇਹ 92 ਚੋਂ ਕਿਹੜਾ ਬੋਲਿਆ ਸਿੱਧੂ ਮੂਸੇਵਾਲੇ ਦੇ ਹੱਕ ਵਿੱਚ? ਕਿਸਾਨਾਂ, ਖੇਤ ਮਜ਼ਦੂਰਾਂ ਨੂੰ ਤਾਜ਼ਾ ਕੁੱਟ ਪਈ ਆ ਸ਼ੰਭੂ ਦੇ ਬਾਰਡਰ ਦੇ ਉੱਤੇ, ਖਨੌਰੀ ਦੇ ਬਾਰਡਰ ਦੇ ਉੱਤੇ, ਟਰੈਕਟਰ ਭਰਤੇ, ਅਥਰੂ ਗੈਸ ਮਾਰੇ, ਸ਼ੁਭਕਰਨ ਮਾਰਤਾ, ਪ੍ਰੀਤਪਾਲ ਚੱਕ ਕੇ ਬੋਰੀ 'ਚ ਹੱਡੀਆਂ ਪਸਲੀਆਂ ਇੱਕ ਕਰਤੀਆਂ, ਜਬਾੜਾ ਤੋੜ ਦਿੱਤਾ। ਕਿਹੜਾ 92 ਚ ਬੋਲਿਆ ਇਹਨਾਂ ਦੇ ਹੱਕ ਵਿੱਚ? ਇੱਥੇ ਬਸ ਨਹੀਂ ਮੇਰੇ ਵੀਰੋ, ਸਾਡੇ ਪੰਜਾਬ ਦੇ ਨੌਜਵਾਨ ਹੋਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗੇ, ਉਹ ਧਰਮ ਦਾ ਪ੍ਰਚਾਰ ਕਰਨ, ਉਹ ਨਸ਼ੇ ਦੇ ਖਿਲਾਫ ਬੋਲਣ, ਓਏ ਉਹਨੂੰ ਫੜ ਕੇ ਭਗਵੰਤ ਮਾਨ ਥਾਲੀ 'ਚ ਰੱਖ ਕੇ, NSA ਲਾ ਕੇ ਉਹਨੂੰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ 4000 ਕਿਲੋਮੀਟਰ ਦੂਰ ਭੇਜ ਦੇਵੇ। ਇਹ ਬੰਧੂਆ ਮਜ਼ਦੂਰ 92 ਨਹੀਂ ਬੋਲੇ। ਤੇ ਜੇ ਬੋਲਣਾ ਹੀ ਨਹੀਂ ਤੇ ਫਿਰ ਆਪਾਂ ਇਹਨਾਂ ਨੂੰ ਚੁਣਿਆ ਕਿਉਂ ਆ? ਤੁਹਾਡੇ ਲਾਗੇ ਮਾਨਸਾ 'ਚ ਇੱਕ ਪਰਮਿੰਦਰ ਸਿੰਘ ਝੋਟਾ, ਉਹ ਕੀ ਕਰਦਾ ਸੀ? ਉਹ ਨਸ਼ੇ ਦੇ ਖਿਲਾਫ ਲੜਾਈ ਲੜਦਾ ਸੀ। ਭਗਵੰਤ ਮਾਨ ਨੇ ਉਹਨੂੰ ਝੂਠੇ ਕੇਸ ਵਿੱਚ ਅੰਦਰ ਕਰਤਾ। ਕੋਈ ਤੁਹਾਡੇ 92 ਚੋਂ ਨਹੀਂ ਬੋਲਿਆ ਇੱਥੋਂ। ਉਸ ਤੋਂ ਬਾਅਦ ਭਾਨਾ ਸਿੱਧੂ, ਉਹ ਟਰੈਵਲ ਏਜੰਟਾਂ ਦੇ ਖਿਲਾਫ ਬੋਲਦਾ ਸੀ, ਉਹਨੂੰ ਫੜ ਕੇ ਅੰਦਰ ਦੇ ਦਿੱਤਾ। ਆ ਤੁਹਾਡੇ ਸਾਹਮਣੇ ਖਹਿਰਾ ਖੜਾ ਆ, ਜਿੰਨੇ ਮੁੱਦੇ ਗਿਣਾਏ ਤੁਹਾਨੂੰ, ਇਹਨਾਂ ਸਾਰਿਆਂ ਦੇ ਘਰਾਂ ਵਿੱਚ ਗਿਆ, ਸਾਰਿਆਂ ਦੀ ਆਵਾਜ਼ ਚੁੱਕੀ, ਭਗਵੰਤ ਨੂੰ ਚੁੱਭੀ ਕਿ ਕਿਹੜਾ ਜਿਹੜਾ ਮੇਰੇ ਸਾਹਮਣੇ ਖੜ ਕੇ ਵਿਧਾਨ ਸਭਾ 'ਚ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ। ਮੈਨੂੰ ਚੱਕ ਕੇ ਝੂਠੇ ਕੇਸ ਵਿੱਚ ਨਾਭੇ ਜੇਲ੍ਹ ਸੁੱਟਤਾ। ਮੇਰੀ ਭੈਣੋ, 4 ਮਹੀਨੇ ਕੱਟੇ ਮੈਂ। ਜਦੋਂ ਜ਼ਮਾਨਤ ਹੋਣੀ ਸੀਗੀ, ਇੱਕ ਹੋਰ ਝੂਠਾ ਕੇਸ ਪਾ ਕੇ ਮੈਨੂੰ ਕਪੂਰਥਲੇ ਦੇ CIA staff 'ਚ ਲੈ ਗਏ। ਮੈਨੂੰ ਆਪਣੇ ਜੇਲ੍ਹ ਜਾਣ ਦਾ ਦੁੱਖ ਨਹੀਂਗਾ।
ਜੇਲ੍ਹਾਂ ਬੰਦਿਆਂ ਲਈ ਬਣੀਆਂ ਨੇ। ਪਰੰਤੂ ਇਹ ਦੱਸੋ ਮੈਨੂੰ ਕਿ ਭਗਵੰਤ ਮਾਨ ਦੀ ਸਰਕਾਰ ਤੇ 92 ਬੰਦੇ ਅਸੀਂ ਇਸ ਲਈ ਚੁਣ ਕੇ ਭੇਜੇ ਸੀਗੇ ਕਿ ਉਹ ਸਾਡੇ ਤੇ ਝੂਠੇ ਪਰਚੇ ਕਰਨ, ਸਾਡੇ ਬਣੇ ਬਣਾਏ ਨਿਕਾਸੀ ਨਾਲੇ ਨੂੰ ਜੇਸੀਬੀਆਂ ਢਾਉਣ ਤੇ ਪਿੰਡ ਵਿੱਚ 1 ਰੁਪਈਆ ਨਾ ਦੇਣ, ਇਸ ਲਈ ਚੁਣੇ ਸੀ ਅਸੀਂ? ਜਾਂ ਇਸ ਲਈ ਚੁਣੇ ਸੀ ਕਿ ਇਹ ਸਾਡੇ ਨੌਜਵਾਨਾਂ ਤੇ ਤਸ਼ੱਦਦ ਕਰਨ, ਸਾਡੇ ਸਿੱਧੂ ਮੂਸੇਵਾਲੇ ਨੂੰ ਮਰਵਾ ਦੇ, ਕਿਸਾਨਾਂ ਨੂੰ ਬੀਜੇਪੀ ਦੇ ਹਰਿਆਣਾ ਪੁਲਿਸ ਦੇ ਹਵਾਲੇ ਕਰਕੇ ਉਹਨੂੰ ਕੁੱਟ ਲੈਣ ਦੇਣ? ਆ ਇਹਨਾਂ ਦੀ ਕਰਤੂਤ ਹੈ। ਭੈਣੋ, ਭਗਵੰਤ ਮਾਨ ਦਾ ਤਾਂ ਟੱਬਰ ਰੋ ਰਿਹਾ। ਜਿਹੜਾ ਉਹਦਾ ਪਹਿਲਾ ਟੱਬਰ ਸੀਗਾ, ਉਹਦੀ ਲੜਕੀ ਸੀਰਤ ਕੌਰ ਮਾਨ ਅਮਰੀਕਾ 'ਚ ਰਹਿੰਦੀ ਆ, ਵਿਆਹੁਣ ਯੋਗ ਆ। ਇਸ ਨੇ ਆਪਣੇ ਟੱਬਰ ਨੂੰ ਛੱਡ ਕੇ ਆਪਣੀ ਅੱਧੀ ਉਮਰ ਦੀ ਕੁੜੀ ਨਾਲ ਵਿਆਹ ਕਰਾਇਆ ਔਰ ਸ਼ਰਾਬੀ ਹਾਲਤ ਵਿੱਚ 26 ਜਨਵਰੀ ਨੂੰ ਜਦੋਂ ਦੇਸ਼ ਦਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀਗਾ ਤੇ ਸ਼ਰਾਬੀ ਹੋਇਆ ਕਹਿੰਦਾ, ਤੁਹਾਨੂੰ ਖੁਸ਼ਖਬਰੀ ਦੇਣ ਲੱਗਿਆ, ਮੇਰੇ ਘਰ ਇੱਕ ਖੁਸ਼ਖਬਰੀ ਆਈ, ਬੱਚਾ ਪੈਦਾ ਹੋ ਰਿਹਾ ਹੈ। ਸਾਨੂੰ ਬੱਚੇ ਦਾ ਕੋਈ ਇਤਰਾਜ਼ ਨਹੀਂ, ਅਸੀਂ ਵਧਾਈ ਦੇ ਦਿੰਦੇ ਆ। ਪਰ ਉਹ ਕੁੜੀ ਮੂਹਰੇ ਆਈ, ਉਹ ਕਹਿੰਦੀ, ਉਹ ਜਿਹੜਾ ਸਾਡਾ ਨਹੀਂ ਹੋਇਆ, ਉਹ ਜਿਹੜੀ ਮੇਰੀ ਮਾਂ ਨੂੰ ਕੁੱਟਦਾ ਸੀ, ਜਿਹੜਾ ਮੇਰੇ ਭਰਾ ਦਾ ਨਹੀਂ ਹੋਇਆ, ਜਿਹੜਾ ਮੇਰਾ ਵਿਆਹ ਨਹੀਂ ਕਰ ਸਕਿਆ, ਉਹ ਪੰਜਾਬ ਦੇ ਲੋਕੋ, ਇਹ ਭਗਵੰਤ ਮਾਨ ਤੁਹਾਡਾ ਕਿੱਦਾਂ ਹੋ ਸਕਦਾ? ਅੱਛਾ, ਹੁਣ ਮੈਨੂੰ ਬੋਲ ਕੇ ਦੱਸਿਓ ਤੁਸੀਂ ਕਿ ਪਿਛਲੇ 26 ਮਹੀਨਿਆਂ 'ਚ ਕਦੀ ਭਗਵੰਤ ਮਾਨ ਤੁਹਾਡੀ ਕਚਹਿਰੀ ਵਿੱਚ ਆਇਆ? ਜਰਾ ਬੋਲ ਕੇ ਦੱਸੋ, ਉੱਚੀ ਬੋਲੋ ਜਰਾ, ਸੁਣ ਰਹੇ ਨੇ? ਹਾਂ, ਅੱਛਾ, ਇਹ ਦੱਸੋ, ਬੜਾ ਰੌਲਾ ਪਾਉਂਦਾ, ਨੌਕਰੀਆਂ ਦੇਤੀਆਂ, ਨੌਕਰੀਆਂ ਦੇਤੀਆਂ, ਨੌਕਰੀਆਂ ਦੇਤੀਆਂ। ਮੈਂ 300 ਤੋਂ ਜ਼ਿਆਦਾ ਪਿੰਡਾਂ